2000 ਜਦੋਂ ਵੀ ਆ ਗਿਆ ਹਨਾ ਵਾਂਟ ਉਦੋਂ ਮੈਨੂੰ ਪਤਾ ਹੋਇਆ ਹਨਾ ਫਿਰ ਜਦੋਂ ਹੁਣ ਜੇ ਮੈਂ ਇਥੋਂ ਨਿਕਲਿਆ ਇਹਨਾਂ ਕੇਸ ਹਨਾ ਉਹ ਫਿਰ ਉਹ ਪੈਸੇ ਮੰਗਾਏ ਆ ਕਿਸ ਬੰਦੇ ਕੋਲ 15000 ਡਾਲਰ ਮੰਗਾਇਆ ਕਿਸੇ ਕੋਲ ਉਹ ਵੀ ਇੰਤਜ਼ਾਮ ਹੋ ਜਾਣਾ ਮਹੀਨੇ ਖੰਡ ਦੇ ਵਿੱਚ ਉਹ ਚ ਮੇਰਾ ਇਨਾ ਪੈਸਾ ਲੱਗਣਾ ਨਹੀਂਗਾ ਕੰਮ ਉਹ ਕੰਮ ਚ ਜੇ ਮੈਂ ਨਿਕਲਿਆ ਇਥੋਂ ਤੇ ਜੇ ਨਾ ਨਿਕਲ ਨਾ ਪਿਆ ਮੈਨੂੰ ਫਿਰ ਵੀ ਉਹ ਪੈਸੇ ਜਿਹੜੇ ਆ ਉਹ ਮੈਂ ਵਾਪਸ ਲੈਣੇ ਕਿਉਂਕਿ ਉਹ ਪੈਸੇ ਆ ਮੇਰੇ ਹੀ ਸੀ ਹਾਂ ਉਹ ਜੈਪਾਲ ਨੇ ਲੁੱਟ ਕੀਤੀ ਸੀ ਇੱਕਾਈ ਹਾਂ ਠੀਕ ਹੈ ਉਹ ਪੈਸੇ ਉਹਦੇ ਚ ਮੇਰਾ ਹਿੱਸਾ ਹੈ ਅਛਾ ਮੇਰੇ ਕੋਲ ਮਨਾਗਤ ਨੂੰ ਦੱਸ ਦੇਣਾ ਵੀ ਉਹਦੇ ਵਿੱਚ ਮੇਰਾ ਹਿੱਸਾ ਹੀ ਉਹ ਉਹ ਲਾਲਾ ਵੀ ਹੈਗੇ ਸੀ 40 ਲੱਖ ਰੁਪਏ ਦੀ ਪੂਰੀ ਖੇੜ ਜਿਹੜੀ ਉਹ ਉਹ 40 ਲੱਖ ਰੁਪਏ ਦੇ ਵਿੱਚ ਰੁਪਏ ਸੀ ਦਾਲਾ ਕ ਮੇਰਾ ਅਛਾ ਤੇ ਉਹ ਉਹ 10 ਲੱਖ ਰੁਪਇਆ ਜਿਹੜਾ ਸੀ ਉਹ ਹੁਣ ਜਦੋਂ ਉਹ ਮਰ ਗਿਆ ਮੁੰਡਾ ਹਨਾ ਜੈਪਾਲਾ ਨੇ ਕੰਟਰੋਲ ਹੋ ਗਿਆ ਹਾਂ ਹੁਣ ਜਿਹੜੇ ਬੰਦੇ ਕੋ ਪੈਸੇ ਜਿੰਨਾ ਚਿਰ ਦੇ ਉਹ ਜਿੰਦਾ ਸੀ ਮੈਨੇ ਮੰਗੇ ਉਹਦੇ ਕੋ ਪਹਿਲਾਂ ਨਾਲ ਦੀ ਮੰਗੀ ਸੀ ਤੇ ਨਾਲ ਮਤਲਬ ਉਲਟਾ ਸਭ ਉਹਦੇ ਬੰਦਿਆਂ ਦੇ ਪੈਸੇ ਉਹ ਲੱਗੇ ਜਿਹੜੇ ਇਥੇ ਆਣ ਕੇ ਰਹੇ ਮੇਰੇ ਕੋਲ ਇੱਕ ਦੋ ਹਈ ਮੈਂ ਨੰਨੇ ਗੁੰਮ ਲੈ ਕੇ ਦਦਾ ਵਖਰਾ ਨਾ ਨੂੰ ਅੱਛਾ ਤੇ ਹੁਣ ਉਹ ਮਰ ਗਿਆ ਸੀ ਤੇ ਜਿਹੜੇ ਬੰਦੇ ਦਾ ਹੈਗਾ ਸੀ ਨਾ ਜਿਹ ਕੋ ਪੈਸੇ ਪਿਆ ਸੀ ਉਹਨਾਂ ਨੂੰ ਆ ਵੀ ਫੋਨ ਆਇਆ ਹੈ ਅੱਛਾ ਤੇ ਬਈ ਉਹਨਾਂ ਪੈਸੇ ਦਾ ਕੀ ਕਰਨਾ ਹੈ ਨਾ ਤੇ ਮੈਂ ਨਹੀਂ ਚਾਹੁੰਦਾ ਕਿ ਉਹ ਪੈਸੇ ਜਿਹੜੇ ਆ ਨਾ ਮੈਂ ਨਿੱਜੀ ਤੌਰ ਤੇ ਵਰਤਾਂ ਹੂੰ ਠੀਕ ਹੋਊਗੀ ਇੱਕ ਤੇ ਮਸਲਾ ਸੀ ਜਿਹੜੇ ਕੰਮ ਨੂੰ ਕੀਤਾ ਸੀ ਉਹ ਕੰਮ ਹੋਰ ਸੀ ਕੰਮ ਦਾ ਮਸਲਾ ਸੀ ਕੋਈ ਉਧਰਲੇ ਪਾਸੇ ਲਾਉਣਾ ਸੀ ਕੰਮ ਕੋਈ ਹੈ ਨਾ ਤੇ ਉਹ ਉਹਦੇ ਚ ਹੁਣ ਪੈਸਾ ਮੇਰੇ ਕੋਲ ਹੈਗਾ ਅੱਜ ਦਾ ਉਹ ਮੈਂ ਬੰਦੇ ਨੂੰ ਕਿਹਾ ਵੀ ਮੈਨੂੰ ਭੇਜ ਉਹ ਮੈਂ ਤਾਂ ਵਰਤ ਨਹੀਂ ਵੀ ਜੇ ਮੈਨੂੰ ਇੱਥੋਂ ਨਿਕਲਣਾ ਪਿਆ ਲੈਨੇ ਕੇਸ ਹੁਣ ਇਹ ਵੀ ਜਿਹੜਾ ਮੇਰਾ ਨਿੱਜੀ ਮਸਲਾ ਹੈ ਵੀ ਜੇ ਇੱਥੇ ਮੇਰਾ ਵੀਜ਼ਾ ਨਹੀਂ ਵੀ ਨਹੀਂ ਹੁੰਦਾ ਤੇ ਇਹ ਕਰਕੇ ਨਹੀਂ ਹੋਣ ਡਿਆ ਵੀ ਆਪਾਂ ਜਿਹੜਾ ਵੀ ਇੰਡੀਅਨ ਗਵਰਨਮੈਂਟ ਦਾ ਰੌਲਾ ਪਾ ਕੇ ਆਪਣੇ ਨਾਲ ਹਣਾ ਮੈਂ ਪਰਸਨਲ ਮਸਲੇ ਤੇ ਹੈ ਨਹੀਂ ਮੇਰੇ ਕਿਹੜਾ ਵੱਟ ਦਾ ਰੌਲਾ ਇਹਨਾਂ ਤੇ ਮੈਂ ਸੋਚਿਆ ਵੀ ਉਦੋਂ ਪੈਸੇ ਮੰਗਾਉਂਗਾ ਜੇ ਕਿਤੇ ਇੱਥੇ ਰੋੜ ਪੈ ਗਈ ਕਿਸੇ ਕੇਸ ਦੇ ਮਸਲੇ ਚ ਕਿ ਉਦੋਂ ਉਹਨੇ ਮੈਂ ਫੋਨ ਕੀਤਾ ਸੀ ਉਹ ਕਹਿੰਦਾ ਹੈ ਬਾਈ ਹਜੇ ਤੇ ਮੈਂ ਟ੍ਰਾਂਸਫਰ ਨਹੀਂ ਕਰ ਸਕਦਾ ਸਿਚੁਏਸ਼ਨ ਇਦਾਂ ਦੀ ਆ ਵੀ ਸਾਰੇ ਉਹਦੇ ਟਰੈਕਿੰਗ ਹੋਣ ਲਈ ਆ ਪੈਸੇ ਪਏ ਆ ਕਿ ਕੈਸ਼ ਦੇ ਰੂਪ ਚ ਹਨਾ ਕੁਝ 골ਡ ਹੈ ਕੁਝ ਪੈਸਾ ਹੈ ਉਹ ਵੀ ਕਹਿੰਦਾ ਕਨਵਰਟ ਕਰਦੇ ਟਾਈਮ ਲੱਗ ਜਾਣਾ ਕਿ ਅਜੇ ਇਹਨੂੰ ਸੋਨਾ ਵੀ ਨਹੀਂ ਪੜਨਾ ਆਪਣੇ ਹੱਥੋਂ ਤਾਜ਼ਾ ਤਾਜ਼ਾ ਜੈਪਾਲ ਦਾ ਕਾਊਂਟਰ ਆ ਇਹ ਬੰਦੇ ਨੇ ਮੰਨਣਾ ਹੀ ਨਹੀਂਗਾ ਕਿ ਨਹੀਂ ਹੈ ਕਿਉਂਕਿ ਪਤਾ ਹੀ ਉਹਨਾਂ ਨੂੰ ਕਿਹਦੇ ਕਿਹੜੇ ਬੰਦੇ ਆ ਤੇ ਮੈਂ ਉਹਨੂੰ ਕਿਹਾ ਵੀ ਚਲ ਕੋਈ ਇੰਤਜ਼ਾਮ ਕਰ ਉਹ ਕਹਿੰਦਾ ਮੈਂ ਅਮਰੀਕਾ ਨਾਲ ਗੱਲ ਕਰ ਦਾਂਗੇ ਸੰਬੰਧੀ ਨਾਲ ਉਹਨੂੰ ਮੈਂ ਕਹਿੰਦਾ ਵੀ ਡਾਲਰ ਭੇਜ ਦੇ ਉੱਥੇ ਉਹਨਾਂ ਨਾਲ ਗੱਲ ਕਰਕੇ ਬਾਅਦ ਚ ਉਹਨੂੰ ਦੇ ਦੂੰਗਾ ਅਨਕਿ ਤੁ ਬੰਦੇ ਤੇ ਜਵਾਨ ਅੜੀ ਇਹਨਾਂ ਦੇ ਮੁਕਰ ਨਾਲ ਤੇ ਮੁਕਰ ਨਾਲ ਇਹਦੇ ਤੇ ਹੁਣ ਕਿਹੜਾ ਕੋ ਬਾਲੀ ਵਾਰ ਸੀ ਨਾ ਤਾਂ ਪਬਲਿਕਲੀ ਕਹਿ ਸਕਦੇ ਨਹੀਂ ਉੱਠ ਕੇ ਵੀ ਆਪਣਾ ਜ ਆਪਾਂ ਕੋ ਪਹੇ ਲੈਣੀ ਹਾਂ ਪਿਓ ਮੈਂ ਇਹ ਗੱਲ ਕਹਿੰਦੇ ਆ ਵੀ ਤੂੰ ਕਿੰਨੇ ਹੁਣ ਦਵਾ ਸਕਦੇ ਮੈਨੂੰ ਚਾਚੇ ਤੋਂ ਵੀ ਜਿਹੜੇ ਉਹ ਨਾ ਮੈਂ ਤੈਨੂੰ ਕਹਿਣਾ ਜਿਹੜੇ ਮੇਰੇ ਪੈਸੇ ਆ ਨਾ ਮੈਂ ਉਹਨੂੰ ਇਹ ਗੱਲ ਕਹਿਣਾ ਜਿਹੜੇ ਤੂੰ ਲੈਣੇ ਆ ਕਿੰਨੇ ਲੈਣੇ ਉਹਨਾਂ ਦੇ ਪੈਸੇ ਉਹਨਾਂ ਤੋਂ ਮੇਰੇ ਉਹਨਾਂ ਜਿਹੜਾ 8000 ਰੁਪਏ ਦਾ ਉਹਨਾਂ ਨੇ ਦੇਦਾ ਮੈਨੂੰ ਬਾਕੀ 2-3000 ਹੋਰ ਵਧੂਗਾ 2250 ਜਿੰਨਾ ਵੀ ਵਧਿਆ ਉਹ ਹਿਸਾਬ ਕਰਨਾ ਉਹਨਾਂ ਨੂੰ ਠੀਕ ਉਹਨਾਂ ਉਹਨਾਂ ਕੋਲ ਤੋਂ ਲੈਣਾ ਮੈਂ ਮਤਲਬ 2000 ਰੁਪਏ ਹਨਾ ਉਹ ਛੱਡ ਦਿਓ ਤੇਰੀ ਉਹਨਾਂ ਨਾਲ ਗੱਲ ਬਾਤ ਹੈ ਮੈਂ ਉਹਨੂੰ ਕਹਿੰਦਾ ਬਈ ਨੂੰ 10000 ਰੁਪਏ ਦੇ ਦੋ ਠੀਕ ਹੈ 10000 ਰੁਪਏ ਮੈਂ ਉਹਨੂੰ ਕਹਿੰਦਾ ਬਈ ਨੂੰ ਦੇ ਦਿਓ ਠੀਕ ਹੈ ਹੂੰ 3000 ਰੁਪਏ ਤੈਨੂੰ ਮੈਂ ਦੇ ਦੂੰਗਾ 13000 13000 ਰੁਪਏ ਮੈਂ ਤੈਨੂੰ ਦੇ ਸਕਦਾ ਤੇ 10000 ਰੁਪਏ ਮੈਂ ਤੈਨੂੰ ਕਿਥੋਂ ਦੇ ਸਕ ਕੇ ਕਿ ਕਿਦਾਂ ਕਹਿ ਰਹੇ ਹੋ ਕਿ 3000 ਰੁਪਏ ਤਾਂ ਮੇ ਕੋਲ ਇੰਤਜ਼ਾਮ ਹੋ ਜਾਣਾ ਦੋ ਤਿੰਨ ਮਹੀਨੇ ਦੇ ਵਿੱਚ ਤੇ ਉਹ ਭਾਵੇਂ ਮੈਂ ਮਤਲਬ ਉਹ ਜਿਆਪਰ ਵਾਲੇ ਪੈਸੇ ਨਾ ਵੀ ਹੋਣ ਕੋਈ ਵੀ ਮਸਲਾ ਨਾ ਕਿ ਨੀ ਗੱਲ ਤੇ ਉਹ ਆਪਣੇ ਕੋਲ ਹੈਗਾ ਜਿਗਾਰ ਦਿੰਦਾ ਵੇ ਇੱਕ ਮੇਰੇ ਕੋ ਫੋਨ ਪਿਆ ਵਾ ਜਾਂ ਮੈਂ ਫੋਨ ਵੇਚੂਗਾ ਫਿਰ ਅੱਗੇ ਮੈਂ ਤੈਨੂੰ ਮੈਂ ਸਹੀ ਦੱਸਾਂ ਮੈਂ ਲੱਖ ਰੁਪਏ ਦਾ ਫੋਨ ਤੇਰੇ ਸਾਹਮਣੇ ਭੇਜਾਂ ਨਾ ਪੈਂਡੂ ਹੁਣ ਉਹ ਸਾਰੇ ਪੈਸੇ ਭੁਮਲੀ ਦੇ ਉੱਧਰ ਖਰਚੇ ਗਏ ਹਨਾ ਮੈਂ ਉਹ ਵੀ ਪੈਸੇ ਜਿਹੜੇ ਸੀ ਨਾ ਉਹ ਵੀ ਪੈਸੇ ਮੈਂ ਦੇਣ ਨੂੰ ਲੈ ਹੈ ਕਿ ਮੇਰਾ ਦਾ ਹੀ ਲੱਖ ਰੁਪਏ ਤੈਨੂੰ ਦੇ ਦ ਇਹ ਆ ਵੀ ਜਿਹੜਾ ਜਿਹੜੇ ਪੈਸੇ ਤੋਂ ਮੈਂ ਕਹਿ ਤਾ ਨਾ ਉਹ ਦਿਨ ਜਿਹੜੇ ਮੈਂ ਪਰਸਨਲੀ ਪੈਸੇ ਕਮਾਏ ਆ ਹੂੰ ਕਹਿ ਕੋ ਨਹੀਂ ਮੰਗੇ ਕਿ ਕੌਮ ਦੇ ਨਾਮ ਦੇ ਉੱਤੇ ਜਦੋਂ ਤੁਸੀਂ ਤੇ ਜਿਹੜੇ ਪਰਸਨਲ ਹੀ ਪੈ ਮੈਂ ਭਾਵੇਂ ਭੈਣ ਚ ਮੈਂ ਡਾਕਾ ਮਾਰਿਆ ਉਹ ਵੀ ਮੇਰਾ ਪਰਸਨਲ ਹੀ ਹੈ ਹੂੰ ਮੈਂ ਹੀ ਮਾਰਿਆ ਨਾ ਉਹ ਕਿਹਨੂੰ ਲਿਖੇ ਦੇ ਨਹੀਂ ਦੁੱਤਾ ਵੀ ਮੈਂ ਇੱਥੇ ਲਾਉਣੇ ਪਏ ਹੂੰ ਹੂੰ ਹੁਣ ਉਹ ਵੀ ਸਿਚੁਏਸ਼ਨ ਇਹ ਹੈ ਵੀ ਜੇ ਤੇ ਉਹਨਾਂ ਦਾ ਕਾਊਂਟਰ ਨਾ ਹੁੰਦਾ ਜਦੋਂ ਮੈਂ ਤਨ ਕਹਿੰਦਾ ਬਾਪਾ ਤੁਹਾਨੂੰ ਪੈਸੇ ਦਊਂਗਾ ਹਣਾ ਹੂੰ ਉਦੋਂ ਕੀ ਚੱਕਰ ਪਿਆ ਇਹ ਵੀ ਇਹਨਾਂ ਨੇ ਇੱਥੋਂ ਹਥਿਆਰਾਂ ਦੀ ਕੇਪਸੀ ਜਿਹੜੀ ਉਹ ਕਹਿੰਦਾ ਨਸ਼ੇ ਦੀ ਕੇਪ ਕਰਨਾ ਨਸ਼ੀ ਨਹੀਂ ਹੈ ਕਿ ਉਹ ਹੂੰ ਜਿਹੜੇ ਦੂਜੇ ਅਸਲਾ ਹੈ ਹਣਾ ਉਹ ਲਗਾਉਣਾ ਹੈ ਇਥੋਂ ਤੇ ਉਹ ਨਗਾਉਣ ਇਥੋਂ ਆ ਕੇ ਤੇ ਇਹਨਾਂ ਨੇ ਫਗਵਾੜੇ ਰੱਖਣਾ ਹਾਂ ਦਾ ਉਹ ਚੱਕੀ ਉਹ ਜਿਹੜੇ ਬੰਦੇ ਪੁਲਸ ਵਾਲੇ ਇਹਨਾਂ ਨਾਲ ਕੇ ਕੰਮ ਕਰਦੇ ਹਨ ਮਿਲ ਕੇ ਹੂੰ ਉਹ ਪੈਸੇ ਮੰਗਦੇ ਹੈ ਵੱਧ ਅੱਛਾ ਜਿਹੜੇ ਇਹਨਾਂ ਨੇ ਠਹਿਾਰ ਕੇ ਆਏ ਸੀ ਉਹ ਨਹੀਂ ਮੰਗਾਇਆ ਦੂਜੇ ਮੰਗਾ ਲਏ ਵੱਡੇ ਹਾਂ ਹੂੰ ਹੁਣ ਪੁਲਸ ਵਾਲਿਆਂ ਨੂੰ ਤਾਂ ਮਤਲਬ ਇਹ ਹੋਣਾ ਚਾਹੀਦਾ ਕੀ ਹੈਗੀ ਨਹੀਂ ਪਰ ਪੁਲਸ ਵਾਲੇ ਇਹਦਾ ਨਾਮ ਨਹੀਂ ਦਿੰਦੇ ਉਹਨਾਂ ਨੂੰ ਪਤਾ ਵੀ ਵੱਡੀ ਕੋ ਪਲਾਨਿੰਗ ਕਰ ਲੈ ਪਹਿਲਾ ਵੱਲ ਲੈ ਲਿਏ ਇਹਨਾਂ ਕੋ ਹੂੰ ਜੈਪਾਲ ਨਹੀਂ ਮਾਰਦਾ ਮੂਜ਼ਾ ਬੰਦੇ ਨਾਇਨਗੜੀ ਬੰਦੇ ਮਾਰੇ ਹੈ ਜੈਪਾਲ ਨੇ ਹੂੰ ਮਤਲਬ ਇੱਕ ਬੰਦਾ ਮਾਰਿਆ ਰੌਕੀ ਇਹਨੇ ਉਹ ਵੀ ਕਤਲ ਨਹੀਂ ਕੀਤਾ ਇਹ ਉਹ ਵੀ ਕਤਲ ਜਿਹੜਾ ਹੀ ਨਾਲ ਇਹਦੇ ਗੈਸ ਤੁਜਾ ਮਡਾ ਉਹਨੇ ਕੀਤਾ ਇਹ ਵੀ ਲੱਗ ਇਹ ਬੰਦੇ ਮਾਰ ਵਾਲਾ ਪਹਨੀਜ਼ ਡਿਪਾਰਟਮੈਂਟ ਹੈ ਚੋਰੀ ਦੇ ਕੰਮ ਚ ਉਹਦੇ ਤੋਂ ਵੱਡਾ ਮਾਰ ਕੋਈ ਨਹੀਂ ਹੈਗਾ ਪੂਰੇ ਪੰਜਾਬ ਚ ਉਹ ਕੰਮ ਇਹਨੇ ਕੀਤਾ ਜੈਪਾਲ ਨੇ ਇਹਨੂੰ ਕਿਹਾ ਵੀ ਕੋਈ ਨਹੀਂ ਰਜਿਸਟ੍ਰੇਸ਼ਨ ਕਰੋ ਓਏ ਤਾਂ ਡੀਲ ਕਰਨ ਵਾਲਾ ਬੰਦਾ ਹੈ ਉਹਨੇ ਕਿਹਾ ਕੋ ਦੂਜੇ ਮੁੰਡੇ ਜਿਹੜੇ ਨਾਲ ਸੀ ਨਾ ਜਿਹੜੇ ਫੜੇ ਗਏ ਪਹਿਲਾਂ ਉਹਨੇ ਚਲਾ ਕੇ ਗੋਲੀ ਪੁਲਸ ਵਾਲਾ ਕਿ ਤਾਂ ਠਾਂ ਆ ਆ ਉਹਨੇ ਹੀ ਗੋਲੀ ਚਲਾ ਕੇ ਪੁਲਸ ਵਾਲੇ ਮਾਰ ਦੇ ਦੋ ਵੀ ਹੂੰ ਹੁਣ ਮੇਰਾ ਇਹ ਜੈਪਾਲ ਦੀ ਇੱਕ ਪ੍ਰੋਬਲਮ ਹੀ ਦੀ ਇਹਨੂੰ ਫੋਨ ਨਹੀਂ ਕਰ ਸਕਦਾ ਕੋਈ ਬੰਦਾ ਆਪੇ ਸ਼ੁਰੂ ਕਰਦੇ ਤੇ ਕਰਦੇ ਵੱਖਰੀ ਗੱਲ ਕੋਈ ਨੰਬਰ ਹੀ ਨਹੀਂ ਕੋਈ ਪਤਾ ਨਹੀਂ ਕਿ ਇਹਨੂੰ ਬੱਚਿਆ ਵੀ ਸਾਰਿਆ 7-8 ਸਾਲ ਹੈ ਹੈ ਮੈਂ ਇਹਨੂੰ ਕਿਹੜੇ ਮਹੀਨੇ ਮਤ ਜਦੋਂ ਦਾ ਉਹ ਘਟਨਾ ਵਾਪਰ ਗਈ ਨਾ ਮਈ ਦੇ 14-15 ਤਰੀਕ ਦੀ ਮੇਰੇ ਖਿਆਲ ਨਾਲ ਗੱਲ ਆ ਉਹ 15 ਤਰੀਕ ਦੀ ਹੈ ਨਾ ਉਤੋਂ ਮੈਨੂੰ ਹਫਤੇ ਬਾਅਦ ਪਤਾ ਲੱਗਾ ਸੀ ਕਿ ਇਹ ਕਲਕੱਤੇ ਨੂੰ ਨਿਕਲ ਗਿਆ ਤੇ ਕਲਕੱਤੇ ਦਾ ਅੱਡਾ ਜੜਾਵਾ ਉਤਨਾ ਜਿਉਂ ਬੰਦੇ ਨੂੰ ਪਤਾ ਹੈ ਤੇ ਇੱਕ ਬੰਦਾ ਪੁਲਿਸ ਨੇ ਅਰੈਸਟ ਕਰ ਲਿਆ ਮੈਂ ਉਹ ਬਥੇਰੀ ਕੋਸ਼ਿਸ਼ ਕੀਤੀ ਤੇ ਮੈਨੂੰ ਅੱਡੇ ਦਾ ਨਹੀਂ ਪਤਾ ਹੂੰ ਨਾ ਬੰਦਾ ਘਲਾ ਸਕਿਆ ਨਾ ਕੁਝ ਹੋ ਸਕਿਆ ਮੈਨੂੰ ਉਦੋਂ ਨਹੀਂ ਪਤਾ ਲੱਗਾ ਜਦੋਂ ਇੱਕ ਕਰ ਗਿਆ ਤੇਨੂੰ ਦੁੱਧ ਵਿੱਚ ਪਾ ਕੇ ਉਹਨਾਂ ਨੇ ਕੁਝ ਦੇ ਦਿੱਤਾ ਉਹਨੂੰ ਦੁੱਧ ਲਵਾਇਆ ਸੀ ਉਹਨਾਂ ਨੇ ਜੇ ਪਾਲਣਾ ਨੇ ਮੈਂ ਦੋਸਰੀ ਦੁੱਧ ਲਾਇਆ ਸੀ ਉਹ ਦੁੱਧ ਵਿੱਚ ਪਾ ਕੇ ਉਹਨੂੰ ਨਸ਼ੀਲੀ ਦਵਾਈ ਦਿੱਤੀ ਤੇ ਇਹਨਾਂ ਨੂੰ ਫਿਰ ਉਹਨਾਂ ਨੇ ਸੁੱਤਿਆਂ ਨੂੰ ਚੁੱਕ ਲਿਆ ਅੱਛਾ ਫਿਰ ਉੱਥੇ ਅੰਦਰ ਹੀ ਰੂਮ 'ਚ ਇਹਨਾਂ ਨੂੰ ਡੈਰੋਗੇਟ ਕੀਤਾ ਉਹਨਾਂ ਨੇ ਠਾ ਕੇ ਇੱਕ ਦਿਨ ਪਹਿਲਾਂ ਅੰਤ ਲੱਗੇ ਸੀ ਉੱਥੇ ਉਹ ਗਰਸਤਾਰੀ ਜਿਹੜੀ ਕਰਨ ਵਾਲੇ ਉਹ ਉਹੰਟ ਰੋਗਿਨਿੰਦੀ ਹੋਈ ਆ ਤੇ ਉਹਦੇ ਚ ਮੈਨੂੰ ਇਹ ਕੱਲ ਦਾ ਪਤਾ ਹੈ ਕਿ ਉਹਨਾਂ ਨਾਂ ਨਹੀਂ ਲੈਣਾ ਜਾਂਦਾ। ਨੇ ਸਵਾਲ ਵੀ ਬੜਾ ਨਬੀ ਨਾਲ ਅਰੇ ਕਹਿੰਦਾ। ਹੂੰ। ਇਹ ਪਰ ਮੈਨੂੰ ਇਹ ਡਰ ਸੀ ਵੀ ਨਸ਼ੇ ਪਤੋ ਦੇ ਮਾਲ ਦੇ ਜੋ ਕੋ ਪਤਾ ਨਹੀਂ ਨਸ਼ੇ ਪਤ ਕਰਾ ਕੇ ਇਹਨੂੰ ਕੋਈ ਡੇਡ ਉਹ ਲਾ ਕੇ ਕੋ ਬੰਗਾ ਲੈਣ ਕੋਈ ਚੀਜ਼ ਨਾਰਕੋ ਡਰ ਟੈਸਟ ਹੁੰਦੇ ਉਹ ਕਰ ਲੈਂਦੇ ਅਗਲੇ ਨਾਰਕੋ ਰਿਪੋਰਟ। ਉਹ ਇਹਨੇ ਨਾਂ ਨੂੰ ਤੇ ਲਿਆ ਨਹੀਂ ਕਿਸੇ ਦਾ। ਅੱਛਾ ਪਰ ਉਹਨਾਂ ਨੂੰ ਕੋਈ ਪਤਾ ਲੱਗ ਗਿਆ ਜਿੱਦਾਂ ਕਿ ਜਿਹੜੀ ਯਕੀਨ ਲੱਗਦਾ ਜਿਹੜੇ ਅੱਡਿਆਂ ਤੇ ਪਏ ਆ ਨਾ ਮਾਲ ਪਹਾ ਪਿਆਵ। ਜੀ। ਇੱਕ ਤੇ ਇਹਨਾਂ ਦਾ ਕੰਮ ਸੀ ਪੋਸਟ ਦਾ। ਅੱਛਾ। ਜਿਹੜਾ ਪੋਸਟ ਕਰਦੇ ਨੇ ਇਧਰ ਉਧਰ। ਹੂੰ। ਅ। ਚਿੱਟੇ ਦਾ ਨਹੀਂ ਕੰਮ ਕਰਦੇ ਰਹੇ। ਉਹ ਐਵੇਂ ਭੈਣਾਂ ਚ ਝੂਠ ਬੋਲਦੇ ਆ। ਪੋਸਟ ਦਾ ਕੰਮ ਕੀਤਾ, ਫੀਮ ਦਾ ਕੰਮ ਕੀਤਾ, ਨਸ਼ੇ ਦਾ ਹਥਿਆਰਾਂ ਦਾ ਕੰਮ ਕੀਤਾ ਤੇ ਸੋਨੇ ਦਾ। ਹੂੰ। ਇਹ ਸਾਰੇ ਕੰਮ ਕੀਤੇ ਨੇ। ਹੂੰ। ਹੁਣ ਉਹ ਪੈਹਾ ਤੇ ਜੈਪਾਲ ਦਾ ਮੇਰੇ ਖਿਆਲ ਨਾਲ ਘੱਟੋ-ਘੱਟ 20 ਬਈ ਕਰੋੜ ਰੁਪਈਆ ਵਾ। ਹੂੰ। ਪੂਰਾ। ਅੱਛਾ। ਹੁਣ ਉਹ ਨਾਂ ਮੈਨੂੰ ਪਤਾ ਨਾਂ ਉਹਨੂੰ ਕਿਹਨੂੰ ਪਤਾ ਕੀ ਹੁੰਦੇ ਨੂੰ। ਹੂੰ। ਉਹ ਪਤਾ ਕੀਤਾ ਵੀ ਨਹੀਂ ਜਾ ਸਕਦਾ ਵੀ ਕਿੱਥੇ ਪਿਆ ਗਿੱਥ ਨਹੀਂ ਪਿਆ ਜਿਹੜੇ ਦੋ ਦੁਕਾਨਾਂ ਦਾ ਸਾਨੂੰ ਪਤਾ ਅਸੀਂ ਉਹਨੂੰ ਟੱਚ ਹੀ ਨਹੀਂ ਕਰੰਦਾ ਕਿਉਂਕਿ ਹੁਣ ਪੁਲਿਸ ਪਤਾ ਕੀ ਕਰਦੀ ਆ ਹੂੰ ਇਹਨਾਂ ਦਾ ਤਰੀਕਾ ਕਰਕੇ ਹੁੰਦਾ ਵੀ ਇਹ ਜਦੋਂ ਪਤਾ ਲੱਗ ਜੇ ਨਾ ਵੀ ਇੱਥੇ ਤੇ ਪਿਆ ਹੋਆ ਹੂੰ ਇਹ ਚੱਕਦੇ ਨਹੀਂਗੇ ਪਾਹਰ ਕਵਰ ਨਹੀਂ ਕਰਦੇ ਹੂੰ ਇਹ ਉੱਥੇ ਲੈ ਕੀ ਕਰਦੇ ਆ ਕਿ ਕੋਈ ਦੂਜਾ ਬੰਦਾ ਆਉਂਦਾ ਕਿ ਨਹੀਂ ਆਉਂਦਾ ਉਸ ਘਰ ਦੇ ਵਿੱਚ ਜਾਂ ਜਿੱਥੇ ਰੱਖਿਆ ਹੈ ਨਾ ਹੂੰ ਉਹਨੂੰ ਅਪਾਰਟਮੈਂਟ ਤੇ ਆਪਣੇ ਕੋਲ ਦਿੱਲੀ ਵੀ ਹੈਗੇ ਦੋ ਹੂੰ ਬੰਦ ਪਏ ਆ ਆਪਣੇ ਘਰੀਦੇ ਆ ਅੱਛਾ ਹੁਣ ਜਦੋਂ ਉਹ ਮਰ ਗਿਆ ਜੈਪਾਲ ਤੇ ਜਿਨ੍ਹਾਂ ਦੇ ਨਾਂ ਤੇ ਲਏਆ ਉਹਨਾਂ ਦੇ ਦੇਣ ਨਹੀਂ ਵਾਪਸ ਪੰਜ ਕਰੋੜ ਰੁਪਏ ਦੀ ਖੇੜਿਆ ਹੂੰ ਨਾ ਆਪਾਂ ਕਹਿ ਸਕਦੇ ਤੁਸੀਂ ਦੋ ਆਓ ਤੇ ਬਹੁਤੇ ਅੰਦਰ ਤਾਂ ਸਾਨੂੰ ਪਤਾ ਵੀ ਨਹੀਂਗਾ ਐਵੇਂ ਦਿਨ ਝੂਠ ਬੋਲੇ ਵੀ ਸਾਨੂੰ ਪਤਾ ਸਾਰੀ ਗੱਲ ਦਾ ਕਿਉਂਕਿ ਇਹਨਾਂ ਨਾਲ ਮੇਰਾ ਸੰਪਰਕ ਹੀ ਤਾਂ ਜਿੰਨ ਸਾਲ ਪਹਿਲਾਂ ਹੋਇਆ ਹੈ ਮੈਨੂੰ ਤਾਂ ਨਹੀਂ ਪਤਾ ਵੀ ਇਹਦੇ ਪਹਿਲੇ ਕੀ ਰੌਲੇ ਕੀ ਨਹੀਂ ਹੈਗੇ ਹੂੰ ਤੇ ਸਮਰਗ ਵੀ ਮੇਰਾ ਇਹਨਾਂ ਨੇ ਕਰਾਇਆ ਹੈ ਜਿਹੜੇ ਆਪਣੇ ਬੱਗੇ ਹਣੀਆਂ ਹੂੰ ਸੇਰੀਆਂ ਨਹੀਂ ਬੱਗੇ ਨਹੀਂ ਅੰਦਰ ਜਿਹੜੇ ਮੁੰਡੇ ਆ ਹੂੰ ਹੂੰ ਇਹਨੇ ਕਰਾਇਆ ਹੈ ਹਾਂ ਹਾਂ ਇਹਨਾਂ ਨੂੰ ਮੈਂ ਕਿਹਾ ਇਹ ਵੀ ਨਿਕਲ ਜਾ ਇਹ ਨਿਕਲਿਆ ਨਹੀਂ ਤੋਂ ਯਾਪੜ ਕਿ ਇਹ ਥੋੜਾ ਜਿਹਾ ਜ਼ਿਆਦਾ ਈਜ਼ੀ ਲੈ ਗਿਆ ਕਮ ਸਤ ਅੱਠ ਸਾਲ ਬੰਦਾ ਫੜਿਆ ਨਾ ਜਾਵੇ ਉਹਨੂੰ ਹੋ ਜਾਂਦਾ ਵੀ ਥੋੜਾ ਸ਼ਾਇਦ ਮੈਂ ਕਦੀ ਫੜਿਆ ਨਹੀਂ ਜਾਣਾ ਹੂੰ ਹੋਰ ਰੋਣਾ ਇਹ ਮਸਲਾ ਇਹ ਆ ਕਿ ਪੈਸੇ ਨਾ ਖੇਡ ਨਹੀਂ ਕੋਕੀ ਪੈਸਾ ਤਾਂ ਤੁਹਾਨੂੰ ਪਤਾ ਵੀ ਆਪਣੇ ਕੋਲ ਸਿਚੁਏਸ਼ਨ ਇਹ ਆ ਜਿੱਦ ਤਰ੍ਹਾਂ ਬਹੁਤ ਜ਼ਿਆਦਾ ਤੰਗੀ ਲੱਗੀ ਮੈਨੂੰ ਕੈਸ਼ ਫਲੋ ਇਤਰ ਉਤਰ ਕਰ ਲੈਣੀ ਇੱਕ ਪੈਸੇ ਨੂੰ ਰੋੜ ਰੁਪਈਆ ਦਾ ਖੇਡ ਹੁੰਦੀ ਸਾਰੀ ਇਹੋ ਕੰਮ ਹੀ ਆ ਪਏ ਕਰਨਾ ਫਿਰ ਹੁਣ ਨੰਚਣ ਲੱਗ ਪਏ ਵਿਸੰਕਾ ਦੀ ਉਹ ਹੀ ਗੱਲ ਆ ਤੇ ਹੁਣ ਮੈਂ ਸੋਚਦਾ ਵੀ ਜਿਹੜਾ ਤੈਨੂੰ ਪ੍ਰੋਮਿਸ ਕੀਤਾ ਉਹ ਤੇ ਮੈਨੂੰ ਪਤਾ ਨਾ ਵੀ ਮੇਰੇ ਕੋਲ ਹੈਗਾ ਪਿਆ ਉਹ ਉਹ ਮਤਾਨੀ ਛੇੜਦਾ ਮਾਰਨ ਠੀਕ ਹੈ ਜਿਹੜੇ ਬੰਦੇ ਕੋਲ ਇੱਕ ਕੋਲ ਪਿਆ ਉਹ ਤੇ ਆਪਾਂ ਨੂੰ ਪਤਾ ਸੋਨਾ ਮਤ ਪੈਸੇ ਹੈ ਨਾ ਉਹ ਤੇ ਬੰਦਾ ਆਪਣਾ ਜਾਣਕਾਰ ਆ ਉਹ ਸਿਚੁਏਸ਼ਨ ਇਹ ਆ ਕਿ ਨਾ ਉਹ ਪੈਸਾ ਕੱਢ ਸਕਦਾ ਉਹ ਸਾਰਾ ਹਿੰਦਾ ਆ ਵੀ ਜਦਾਂ ਸੈਕੰਡ ਪੈਂਜਰ ਨਹੀਂ ਨਾ ਹੁੰਦਾ ਕੀ ਸਿਚੁਏਸ਼ਨ ਦਿਖਾਉਂਦਾ ਇਦਾਂ ਹਨਾ ਆਓ ਤੇ ਬਚਿਆ ਵੀ ਤਾਂ ਆ ਜੇ ਉਹਨੇ ਅੱਜ ਪੈਸੇ ਸ਼ੋਅ ਕਰਤੇ ਜਾਂ ਸੋਨਾ ਵੇਚਣ ਤੁਰ ਪਿਆ ਸੋਨੇ ਦੀ ਜਿਹੜਾ ਸੋਨਾ ਨਾ ਸੋਨੇ ਦੀ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ ਵੀ ਸੋਨੇ ਦੀ ਪਛਾਣ ਹੁੰਦੀ ਹੈ ਆਪਣਾ ਦੇ ਗਹਿਣਾ ਹੁੰਦਾ ਠੀਕ ਹੈ ਹੁਣ ਸੁਨਿਆਰੇ ਜੀ ਆ ਵੀ ਜਿਹੜੇ ਨੂੰ ਆਪਣੀ ਜਾਣਕਾਰ ਹੋਵੇ ਬੰਦਾ ਜਿਹੜਾ ਰਿਸਕ ਲੈ ਸਕਦੀ ਸੀ ਪੁੱਸ ਭੈਣ ਤੋਂ ਟੱਬਰ ਰੋਲ ਦਿੰਦੀ ਆ ਇਹ ਬੰਦੇ ਨੂੰ ਪਤਾ ਲੱਗ ਗਿਆ ਵੇ ਸੋਨਾ ਪਘਲਾ ਕੇ ਇਹਨਾਂ ਨੇ ਬਿਸਕਟ ਬਣਾਇਆ ਤਾਂ ਕੁਛ ਕੀਤਾ ਹੂੰ ਜਿਹੜਾ ਬਿਸਕਟ ਵੀ ਬਣਦਾ ਉਹ ਵੀ ਕੰਪਨੀ ਦਾ ਬਣਦਾ ਹੂੰ ਸੋ ਕੁੱਲ ਮਿਲਾ ਕੇ ਸੋਨਾ ਵੇਚਣਾ ਸਮਨੋ ਕੀ ਗੱਲ ਆ ਜਿਹੜਾ ਕੋਈ ਤੇ ਵੀ ਨਹੀਂ ਵੇਚਣਾ ਨਾ ਸੋਨਾ ਉਹ ਬਹੁਤ ਔਖਾ ਕਿਸੇ ਵੀ ਸਟੇਟ 'ਚ ਵੇਚ ਜੋ ਖਬਰੀਆਂ ਨੂੰ ਪਤਾ ਹੁੰਦਾ ਵੀ ਸੋਨਾ ਇੰਨਾ ਜੇ ਵਿਕਿਆ ਨਾ ਕਦੇ ਉਹਦੀ ਇਨਕਾਰੀ ਹੋਣੀ ਹੋਣੀ ਆ ਹੂੰ ਉਹ ਸੋਨਾ ਹੁਣ ਮੰਗਾਉਣਾ ਇਤਰ ਐ ਜਾ ਥੋੜਾ ਥੋੜਾ ਕਰਕੇ ਮੇਰੀ ਗੱਲ ਹੋਈ ਬੰਦੇ ਨਾਲ ਤੇ ਉਹ ਪਰ ਉਹ ਬੰਦਾ ਕਹਿੰਦਾ ਵੀ ਜਦਾਂ ਮਤਲਬ ਹਜੇ ਨਹੀਂ ਹਜੇ 6 ਮਹੀਨੇ ਉਹ ਫੋਨ ਵੀ ਨਹੀਂ ਕਹਿੰਦਾ ਉਹਨੇ ਮੈਨੂੰ ਫੋਨ ਕਰਕੇ ਸਿਰਫ ਦੱਸਿਆ ਸੀ ਕਿ ਕੀ ਕਰਨਾ ਤੇ ਉਸ ਤੋਂ ਬਾਅਦ ਉਹਨੇ ਮੈਨੂੰ ਇਹੋ ਗੱਲ ਕਹੀ ਕਿ ਮੈਨੂੰ ਫੋਨ ਨਾ ਕਰੀ 6 ਮਹੀਨੇ ਬਾਅਦ ਕਹਿੰਦਾ ਮੈਂ ਤੁਹਾਨੂੰ ਵਾਪੇ ਕਾਲ ਕਰੂੰਗਾ 6 ਮਹੀਨੇ ਪਹਿਲੇ ਮੈਂ ਹੈਨਾ ਤੇ ਜੇ ਮੈਨੇ ਪੈ ਗਏ ਤੇ ਉਦਾਂ ਉਹਨੇ ਮੈਨੂੰ ਇਹ ਗੱਲ ਕਹੀ ਸੀ ਵੀ ਮੈਂ ਉਧਰੋਂ ਕਿਨਾਂ ਅਮਰੀਕਾ ਕਹਿੰਨਾ ਕਿਸੇ ਬੰਦੇ ਨੂੰ ਮੇਹਬਾਨ ਤੇ ਪਰ ਉਹਦਾ ਉਹਨੂੰ ਮੈਂ ਇਹ ਨਹੀਂ ਦੱਸਣਾ ਵੀ ਮੈਂ ਪੈਸੇ ਧੁੰਦੇ ਨੇ ਉਦਾਂ ਨਾ ਕਰੋ ਹੁਣ ਉਹ ਜੇ ਆ ਜਾਂਦੇ ਪੈਸੇ ਹਨਾ ਫਿਰ ਤੇ ਆਪਣੇ ਗੱਲ ਮਸਲੇ ਹੱਲ ਹੋ ਜਾਣਗੇ ਬਹੁਤ 12-13 ਹਜ਼ਾਰ ਡਾਲਰ ਜਾਂ 15 ਹਜ਼ਾਰ ਡਾਲਰ ਜਿੰਨਾ ਵੀ ਆਉਂਦਾ ਮੈਂ ਉਹਨਾਂ ਨੇ ਕਿਹਾ ਵਗਣਾ ਵੀ ਮੇਰਾ ਸਾਫ ਕਰੋ ਭੈਣ ਜੋ ਕਿੜਾ ਵੀ ਆਪਾਂ ਜੜੀਆਂ ਅਲੱਗ ਕਮਾਏ ਹੂੰ ਜੇ ਜੇਦੋਂ ਉਧਰੋਂ ਨਿਕਲ ਜਾਂਦਾ ਕੰਮ ਫਿਰ ਤੇ ਕੋਈ ਸੌਖਾ ਹੀ ਸਾਰਾ ਕੰਮ ਪੀਓ ਤੇ ਮਸਲਾ ਹੱਲ ਹੋ ਜਾਊਗਾ ਫਿਰ ਤੇ ਮੈਂ ਇਧਰੋਂ ਜਿਹੜ ਕਿਉਂਕਿ ਮੈਨੂੰ ਹੁਣ ਜੇ credit card ਵਾਲਿਆਂ ਨੇ ਵੀ ਮੈਂ ਕਰਨੀ